ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਮੈਂ ਹਾਂ ਤੁਹਾਡੇ ਨਾਲ ਨੂਰ ਬੱਚੋ। ਨਵੀਂ ਸਵੇਰ ਤੇ ਨਵਾਂ ਸੁਨੇਹਾ ਲੈ ਕੇ ਹਾਜ਼ਰ ਹਾਂ। ਸੋ ਅੱਜ ਗੱਲ ਕਰਾਂਗੇ ਪੋਜ਼ਿਟਿਵਿਟੀ ਵਾਲੀ ਤੇ ਇੱਕ ਚੰਗੀ ਗੱਲ ਜੋ ਜ਼ਿੰਦਗੀ ਦੇ ਵਿੱਚ ਤੁਹਾਡੇ ਕੰਮ ਵੀ ਆਊਗੀ। ਸਭ ਤੋਂ ਪਹਿਲਾਂ ਇੱਕ ਕਹਾਣੀ ਸੁਣੋ। ਇੱਕ ਰਾਜਾ ਸੀ। ਰਾਜਾ ਬਹੁਤ ਹੀ ਗੁੱਸੇ ਵਾਲਾ ਸੀਗਾ। ਉਹ ਤੋਂ ਆਪਣਾ ਗੁੱਸਾ ਨਹੀਂ ਸੀ ਕੰਟਰੋਲ ਹੁੰਦਾ, ਕਹਿ ਲਓ ਜਿਵੇਂ ਪੰਜਾਬੀ ਚ ਆਪਾਂ ਕਹਿੰਦੇ ਨੇ ਕਿ ਹਰਖੀ ਰਾਜਾ ਸੀ। ਉਹਦਾ ਇੱਕ ਮੰਤਰੀ ਸੀ ਜੋ ਕਿ ਬਹੁਤ ਜ਼ਿਆਦਾ ਸੂਝਵਾਨ ਸੀ। ਉਹ ਰਾਜੇ ਦਾ ਬਹੁਤ ਮਤਲਬ ਕਰੀਬੀ ਵੀ ਸੀਗਾ, ਰਾਜੇ ਦੇ ਸਾਰੇ ਕੰਮ ਕਰਦਾ ਸੀ, ਯਾਨੀ ਕਹਿ ਲਓ ਕਿ ਲਾਇਲ ਸੀ ਰਾਜੇ ਨਾਲ। ਇੱਕ ਦਿਨ ਅਜਿਹਾ ਆਉਂਦਾ ਹੈ ਕਿ ਰਾਜੇ ਦਾ ਜੋ ਕਰੀਬੀ ਹੁੰਦਾ ਹੈ ਮੰਤਰੀ, ਉਹਦੇ ਤੋਂ ਕੋਈ ਗਲਤੀ ਹੋ ਜਾਂਦੀ ਹੈ, ਮਾਮੂਲੀ ਜਿਹੀ ਛੋਟੀ ਜਿਹੀ ਗਲਤੀ ਹੋ ਜਾਂਦੀ ਹੈ ਤੇ ਰਾਜੇ ਨੂੰ ਗੁੱਸਾ ਆ ਜਾਂਦਾ ਹੈ। ਗੁੱਸੇ ਵਿੱਚ ਆ ਕੇ ਰਾਜਾ ਕਹਿ ਦਿੰਦਾ ਹੈ ਕਿ ਤੈਨੂੰ ਹੁਣ ਸਜ਼ਾ ਸੁਣਾਉਣੀ ਹੈ। ਉਹ ਜਿਹੜੇ ਆਪਣੇ ਭੁੱਖੇ ਜਿਹੜੇ ਹਲਕੇ ਹੋਏ ਕੁੱਤੇ ਦੇ ਸਾਹਮਣੇ ਉਹ ਕਹਿੰਦਾ ਤੈਨੂੰ ਉਸ ਪਿੰਜਰੇ ਦੇ ਵਿੱਚ ਰੱਖਣਾ। ਮੰਤਰੀ ਨੇ ਸਜ਼ਾ ਸੁਣ ਲਈ। ਮੰਤਰੀ ਨੇ ਕਿਹਾ ਕਿ ਰਾਜਾ ਸਾਹਿਬ, ਮੈਨੂੰ ਤੁਸੀਂ ਇੱਕ ਗੱਲ ਮੇਰੀ ਮੰਨੋ, ਤੁਸੀਂ ਇਹ ਸਜ਼ਾ ਮੈਨੂੰ ਦੇ ਦਿਓ, ਪਰ ਮੈਨੂੰ ਦਸ ਦਿਨ ਦਿਓ ਕਿ ਮੈਂ ਇਸ ਕੁੱਤੇ ਨੂੰ ਕੁਝ ਖਾਣ ਪੀਣ ਦੇ ਲਈ ਦੇ ਸਕਾਂ, ਇਸ ਕੁੱਤੇ ਨੂੰ ਖਵਾਵਾਂ। ਰਾਜਾ ਕਹਿੰਦੇ ਠੀਕ ਹੈ, ਓਕੇ, ਤੁਸੀਂ ਕਰ ਲਓ ਇਹ ਗੱਲ। ਫਿਰ ਕੀ ਹੁੰਦਾ ਹੈ ਜੀ, ਮੰਤਰੀ ਉਹ ਬਹੁਤ ਜ਼ਿਆਦਾ ਸੂਝਵਾਨ ਹੁੰਦਾ ਹੈ। ਉਹ ਹਰ ਰੋਜ਼ ਉਸੇ ਕੁੱਤੇ ਨੂੰ ਮਿਲਦਾ ਹੈ ਜਿਹੜੇ ਕੁੱਤੇ ਦੇ ਪਿੰਜਰੇ ਦੇ ਵਿੱਚ ਰਾਜੇ ਨੇ ਉਸ ਨੂੰ ਤਾੜਨਾ ਸੀ, ਜਿਹੜਾ ਕੁੱਤਾ ਬਹੁਤ ਹੀ ਹਲਕਿਆ ਹੋਇਆ ਸੀ, ਕਹਿ ਲਓ ਕਿ ਬਹੁਤ ਖਤਰਨਾਕ ਕੁੱਤਾ ਸੀਗਾ। ਉਹ ਕੁੱਤੇ ਨੂੰ ਹਰ ਰੋਜ਼ ਮਿਲਦਾ ਹੈ ਮੰਤਰੀ, ਤਿੰਨ ਟਾਈਮ ਉਹਨੂੰ ਖਾਣਾ ਪਾਉਂਦਾ ਹੈ, ਉਹਨੂੰ ਪਲੋਸਦਾ ਹੈ, ਕੁੱਤਾ ਆਉਂਦਾ ਹੈ ਉਹਦੇ ਕੋਲ ਖਾਂਦਾ ਹੈ ਤੇ ਖੁਸ਼ ਹੁੰਦਾ ਹੈ। ਦਸ ਦਿਨ ਹੋ ਜਾਂਦੇ ਨੇ ਤੇ ਦਸਾਂ ਦਿਨਾਂ ਦੇ ਵਿੱਚ ਉਸ ਕੁੱਤੇ ਦੇ ਨਾਲ ਉਹ ਮੰਤਰੀ ਦਾ ਬਹੁਤ ਹੀ ਜ਼ਿਆਦਾ ਪਿਆਰ ਪੈ ਜਾਂਦਾ ਹੈ। ਗਿਆਰ੍ਹਵੇਂ ਦਿਨ ਸਜ਼ਾ ਦਾ ਹੁਕਮ ਹੋਇਆ ਹੁੰਦਾ ਕਿ ਸਜ਼ਾ ਸੁਣਾਉਣੀ ਹੈ। ਫਿਰ ਰਾਜੇ ਨੇ ਆਪਣੀ ਸਜ਼ਾ ਜਦੋਂ ਉਹਨਾਂ ਨੂੰ ਸੁਣਾਈ ਕਿ ਚਲੋ ਵੇਲਾ ਆ ਗਿਆ ਤੇ ਹੁਣ ਉਹ ਕੁੱਤੇ ਦੇ ਪਿੰਜਰੇ ਦੇ ਵਿੱਚ ਮੰਤਰੀ ਨੂੰ ਛੱਡਿਆ ਜਾਵੇ। ਤੇ ਜਦੋਂ ਉਹ ਛੱਡਦੇ ਨੇ, ਜਦੋਂ ਮੰਤਰੀ ਉਸ ਕੁੱਤੇ ਕੋਲ ਜਾਂਦਾ ਹੈ ਤੇ ਕੁੱਤਾ ਉਹਨੂੰ ਵੱਢਦਾ ਨਹੀਂ, ਕੁੱਤਾ ਉਹਨੂੰ ਪਿਆਰ ਕਰਨ ਲੱਗ ਜਾਂਦਾ ਹੈ, ਮੋਹ ਕਰਨ ਲੱਗ ਜਾਂਦਾ ਹੈ। ਇਹ ਦੇਖ ਕੇ ਰਾਜਾ ਬਹੁਤ ਹੈਰਾਨ ਹੁੰਦਾ ਹੈ ਕਿ ਇਹ ਕੀ ਹੋ ਗਿਆ, ਵੀ ਮੈਂ ਤਾਂ ਇਹ ਤਾਂ ਐਡੇ ਖੂੰਖਾਰ ਕੁੱਤੇ ਦੇ ਮੂਹਰੇ ਛੱਡਿਆ ਸੀ ਤੇ ਇਹਨੇ ਤਾਂ ਇਹਨੂੰ ਛੱਡਣਾ ਹੀ ਨਹੀਂ ਸੀ, ਵੱਢ ਦੇਣਾ ਚਾਹੀਦਾ ਸੀਗਾ, ਖਾ ਲੈਂਦਾ, ਨੋਚ ਲੈਂਦਾ, ਪਰ ਇਹ ਕੁੱਤਾ ਤਾਂ ਉਲਟਾ ਪਿਆਰ ਹੀ ਵਿਖਾਉਣ ਲੱਗ ਗਿਆ। ਫਿਰ ਸੂਝਵਾਨ ਮੰਤਰੀ ਨੇ ਇੱਕ ਗੱਲ ਕਹੀ ਕਿ ਰਾਜਾ ਜੀ, ਮੈਂ ਤੁਹਾਡੇ ਕੋਲ ਕਿੰਨੇ ਸਾਲਾਂ ਤੋਂ ਤੁਹਾਡੀ ਸੇਵਾ ਕਰ ਰਿਹਾ, ਤੁਹਾਡੇ ਨਾਲ ਜੁੜਿਆ ਹੋਇਆ, ਤੁਹਾਡੇ ਨਾਲ ਹਰ ਕੰਮ ਤੁਹਾਡਾ ਕੀਤਾ, ਪਰ ਮੇਰੇ ਤੋਂ ਇੱਕ ਛੋਟੀ ਜਿਹੀ ਗਲਤੀ ਹੋ ਗਈ ਤੇ ਤੁਸੀਂ ਮੈਨੂੰ ਐਡੀ ਵੱਡੀ ਸਜ਼ਾ ਦੇ ਦਿੱਤੀ ਤੇ ਮੇਰੇ ਇੰਨੇ ਸਾਲਾਂ ਦੇ ਕੰਮ ਉਹ ਇਗਨੋਰ ਕਰ ਦਿੱਤੇ ਤੇ ਤੁਸੀਂ ਉਹ ਦੇਖੇ ਹੀ ਨਹੀਂ। ਤੇ ਇਹ ਕੁੱਤਾ ਜਿਹਨੂੰ ਮੈਂ ਤੁਹਾਡੇ ਤੋਂ ਬਾਅਦ ਦਸ ਦਿਨ ਹੋਏ ਨੇ ਮਿਲੇ ਨੂੰ, ਤੇ ਇਹ ਕੁੱਤਾ ਮੈਨੂੰ ਇੰਨਾ ਪਿਆਰ ਕਰ ਰਿਹਾ ਹੈ।
ਕਹਾਣੀ ਦਾ ਜਿਹੜਾ ਮੋਰਲ ਹੈ ਉਹ ਬਹੁਤ ਹੀ ਸਿੱਖਣ ਵਾਲਾ ਹੈ। ਰਾਜਾ ਬਹੁਤ ਹੈਰਾਨ ਹੋ ਜਾਂਦਾ ਹੈ ਤੇ ਉਹਨੂੰ ਸ਼ਰਮ ਮਹਿਸੂਸ ਹੁੰਦੀ ਹੈ ਕਿ ਹਾਂ, ਕਿ ਬੰਦੇ ਨੇ ਮੇਰਾ ਇੰਨਾ ਕੰਮ ਕਰਾਇਆ ਸੀ ਤੇ ਮੈਂ ਇਹਨੂੰ ਸਮਝਿਆ ਨਹੀਂ, ਇਹਦੀ ਇੱਕ ਗਲਤੀ ਕਰਕੇ ਮੈਂ ਇਹਨੂੰ ਐਡੀ ਵੱਡੀ ਸਜ਼ਾ ਸੁਣਾ ਦਿੱਤੀ। ਜ਼ਿੰਦਗੀ 'ਚ ਬਹੁਤ ਸਾਰੇ ਲੋਕ ਸਾਨੂੰ ਅਜਿਹੇ ਮਿਲਦੇ ਨੇ। ਤੁਸੀਂ ਵੀ ਕਿਸੇ ਦਾ ਕਰਦੇ ਹੋਵੋਗੇ, ਤੁਸੀਂ ਹਜ਼ਾਰ ਕੰਮ ਕਿਸੇ ਦੇ ਕਰੋ, ਪਰ ਇੱਕ ਕੰਮ ਤੁਸੀਂ ਕਰ ਨਾ ਪਾਓ, ਜਵਾਬ ਦੇ ਦਿਓ, ਤੇ ਤੁਹਾਡੇ ਜਿਹੜੇ ਨੌ ਸੌ ਨੜਿਨਵੇਂ ਕੰਮ ਨੇ ਨਾ, ਉਹ ਕੋਈ ਯਾਦ ਨਹੀਂ ਰੱਖਦਾ ਤੇ ਤੁਸੀਂ ਉਹਨਾਂ ਲਈ ਬੁਰੇ ਬਣ ਜਾਂਦੇ ਹੋ। ਤੁਸੀਂ ਜਿੰਨਾ ਕਿਸੇ ਦਾ ਚੰਗਾ ਕਰ ਰਹੇ ਹੋ, ਉਹਦਾ ਮਤਲਬ ਕੱਢ ਰਹੇ ਹੋ, ਤਾਂ ਓਨਾ ਟਾਈਮ ਤੁਸੀਂ ਸਹੀ ਹੋ, ਪਰ ਜੇ ਤੁਸੀਂ ਇੱਕ ਵਾਰ ਉਹਨਾਂ ਨੂੰ ਜਵਾਬ ਦੇ ਕੇ ਦੇਖ ਲਓ, ਉਹ ਬੰਦੇ ਜਿਨ੍ਹਾਂ ਲਈ ਤੁਸੀਂ ਖਾਸ ਹੁੰਦੇ ਹੋ, ਤੁਹਾਨੂੰ ਦੇਰੀ ਨਹੀਂ ਲੱਗਦੀ ਉਹਨਾਂ ਲਈ ਆਮ ਬਣਨ ਦੇ ਵਿੱਚ। ਕਹਾਣੀ ਦਾ ਮੋਰਲ ਹੈ ਕਿ ਸਾਨੂੰ ਸਿੱਖਣਾ ਚਾਹੀਦਾ ਹੈ। ਜੇ ਕੋਈ ਸਾਡੇ ਲਈ ਕਰ ਰਿਹਾ ਹੈ ਤਾਂ ਸਾਨੂੰ ਉਹਦੀ ਰਿਸਪੈਕਟ ਕਰਨੀ ਚਾਹੀਦੀ ਹੈ। ਅਸੀਂ ਕਿਸੇ ਦਾ ਗੁਣ ਨਹੀਂ ਪਾਉਂਦੇ, ਅਕ੍ਰਿਤਘਣ ਹੋ ਚੁੱਕੇ ਹਾਂਗੇ। ਅੱਜ ਦੀ ਇਸ ਦੁਨੀਆ ਦੇ ਵਿੱਚ ਕੋਈ ਕੋਈ ਹੀ ਕਿਸੇ ਦਾ ਕਰਦਾ ਹੈ। ਜੇ ਤੁਹਾਡੇ ਲਈ ਕਿਸੇ ਨੇ ਕੀਤਾ ਹੈ ਤੇ ਉਸ ਦੀ ਕਦਰ ਪਾਓ। ਹਾਂ, ਕਈ ਵਾਰ ਇਸ ਤਰ੍ਹਾਂ ਦੀ ਸਿਚੁਏਸ਼ਨ ਹੋ ਜਾਂਦੀ ਹੈ ਕਿ ਤੁਸੀਂ ਉਹਦਾ ਉਹ ਕੰਮ ਨਹੀਂ ਕਰ ਪਾਉਂਦੇ, ਸਾਹਮਣੇ ਵਾਲਾ ਬੰਦਾ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਫਸ ਜਾਂਦਾ ਕਿ ਉਹਨੂੰ ਮਜਬੂਰਨ ਤੁਹਾਨੂੰ ਜਵਾਬ ਦੇਣਾ ਪੈਂਦਾ। ਉਹਨੂੰ ਮਾੜਾ ਨਾ ਬਣਾਓ। ਜਿਹਨੇ ਇੱਕ ਕੰਮ ਨਹੀਂ ਕੀਤਾ ਤਾਂ ਇਹ ਦੇਖੋ ਕਿ ਬਾਕੀ ਦੇ ਕੰਮ ਵੀ ਤੁਹਾਡੇ ਸਾਰੇ ਨੇ। ਪੋਜ਼ਿਟਿਵ ਰਿਹਾ ਕਰੋ, ਇੱਦਾਂ ਨਾ ਕਰਿਆ ਕਰੋ। ਜੇ ਤੁਹਾਡਾ ਕੋਈ ਕਰਨ ਵਾਲਾ ਹੈ ਤਾਂ ਉਹਦੇ ਤੋਂ ਕਰਾਓ, ਪਰ ਉਹਦਾ ਗੁਣ ਮੰਨੋ, ਕਿਉਂਕਿ ਇਸ ਦੁਨੀਆ ਤੇ ਤੁਹਾਡਾ ਕਰਨ ਵਾਲੇ ਬਹੁਤ ਹੀ ਘੱਟ ਹੋਣਗੇ। ਉਮੀਦ ਕਰਦੀ ਹਾਂ ਇਹ ਕਹਾਣੀ ਪਸੰਦ ਆਈ ਹੋਊਗੀ ਤੇ ਤੁਹਾਡੇ ਵਿੱਚ ਮੋਟੀਵੇਸ਼ਨ ਆਈ ਹੋਊਗੀ। ਜਿਸ ਤਰ੍ਹਾਂ ਦੇ ਲੋਕ ਹੈਗੇ ਨੇ ਤਾਂ ਜ਼ਿੰਦਗੀ ਤੋਂ ਕਦੇ ਵੀ ਉਹਨਾਂ ਨੂੰ ਜਾਣ ਨਾ ਦਿਓ। ਹਮੇਸ਼ਾ ਪੋਜ਼ਿਟਿਵ ਰਹੋ, ਹੈਲਦੀ ਰਹੋ ਤੇ ਹੈਪੀ ਰਹੋ।